ਸਿੰਘ ਧਾਲੀਵਾਲ ਸਾਹਿਬ ਔਰ ਸੁਖਪ੍ਰੀਤ ਸੋਹੀ ਜੀ, ਜੋ ਕਿ ਯੂਥ ਪ੍ਰਧਾਨ ਰਹੇ ਨੇ ਪਹਿਲਾਂ, ਔਰ ਹੋਰ ਸਾਡੇ ਬਹੁਤ ਸਤਿਕਾਰਯੋਗ ਭਰਾ ਇੱਥੇ ਬੈਠੇ ਨੇ, ਜੋਰਾ ਸਿੰਘ ਜੋਰਾ ਸਿੰਘ ਸਰਮਜਰਾ, ਹੋਰ ਸਾਡੇ ਜਿੰਨੇ ਵੀ ਸਾਡੇ ਨੌਜਵਾਨ ਇੱਥੇ ਪਹੁੰਚੇ ਨੇ, ਸਾਰੇ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਹਿਲਾਂ ਸਰਮਜਰਾ ਸਾਹਿਬ ਨੂੰ ਬੇਨਤੀ ਕਰਾਂ ਕਿ ਦੋ ਸ਼ਬਦ ਨੌਜਵਾਨਾਂ ਨੂੰ ਬੋਲਣ ਔਰ ਸਨਮਾਨ ਦੇ ਤੌਰ ਤੇ।
ਸ਼੍ਰੋਮਣੀ ਅਕਾਲੀ ਦਲ ਦੇ ਜਨਰਲ ਸਕੱਤਰ ਜਗਦੇਵ ਸਿੰਘ ਜੀ ਬੋਪਾਰਾਏ ਸਾਹਿਬ ਤੇ ਬਹੁਤ ਹੀ ਸਤਿਕਾਰਯੋਗ ਸਾਡੇ ਨਿਰਮਲ ਸਿੰਘ ਜੀ ਧਾਰੀਵਾਲ ਸਾਹਿਬ, ਜਥੇਬੰਦਕ ਸਕੱਤਰ ਸ਼੍ਰੋਮਣੀ ਅਕਾਲੀ ਦਲ, ਬਹੁਤ ਹੀ ਸਤਿਕਾਰਯੋਗ ਸਾਡੇ ਹਲਕੇ ਦੇ ਇੰਚਾਰਜ ਮਨਜੀਤ ਸਿੰਘ ਜੀ ਮਦਨੀਪੁਰ ਸਾਹਿਬ, ਜਥੇਦਾਰ ਜੋਰਾ ਸਿੰਘ ਜੀ ਧਾਰਨ ਮਾਜਰਾ, ਬਿੱਟੂ ਜੀ ਪਾਇਲ ਤੇ ਸੋਹੀ ਸਾਹਿਬ ਸਾਡੇ ਐਮਸੀ ਸਾਹਿਬ ਪਾਇਲ ਦੇ, ਸਾਰੇ ਪਾਇਲ ਤੋਂ ਬੇਅੰਤ ਸਿੰਘ ਤੇ ਸਾਹਾ ਨੌਜਵਾਨ ਭਾਈ, ਸਾਰੇ ਤੁਸੀਂ ਨੌਜਵਾਨ ਹਰਿਆਵਲ ਦਸਤਾ ਸਾਡਾ, ਸਾਰਿਆਂ ਨੂੰ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਸਾਰੇ ਨੌਜਵਾਨ ਵੀਰੋ, ਹਮੇਸ਼ਾ ਹੀ ਜਦੋਂ ਕੋਈ ਤਬਦੀਲੀ ਆਉਂਦੀ ਹੈ ਤਾਂ ਜਿਹੜਾ ਸਾਡਾ ਨੌਜਵਾਨ ਤਬਕਾ ਹੈ ਹਮੇਸ਼ਾ ਉਹੀ ਤਬਦੀਲੀ ਲਿਆਉਂਦਾ ਹੈ। ਪਿੱਛੇ ਵੀ ਤੁਸੀਂ ਦੂਜੀਆਂ ਪਾਰਟੀਆਂ ਨੂੰ ਛੱਡ ਕੇ ਕਾਂਗਰਸ ਤੇ ਅਕਾਲੀ ਦਲ ਨੂੰ ਪਿੱਛੇ ਨੌਜਵਾਨਾਂ ਨੇ ਤਬਦੀਲੀ ਲਿਆ ਕੇ ਆਮ ਆਦਮੀ ਪਾਰਟੀ ਲਿਆਂਦੀ। ਉਹ ਬਹੁਤ ਵੱਡਾ ਯੋਗਦਾਨ ਸੀ ਨੌਜਵਾਨਾਂ ਦਾ ਸੀਗਾ, ਕਿਉਂਕਿ ਨੌਜਵਾਨ ਨੇ ਜਿਹੜਾ ਯੁੱਗ ਬਦਲਾ ਦਿੰਦੇ ਨੇ। ਤੇ ਪਿੱਛੇ ਜੇ ਉਹ ਜਿਹੜਾ ਤਜਰਬਾ ਸੀ ਆਪਣਾ ਬਿਲਕੁਲ ਫੇਲ ਹੋਇਆ। ਆਮ ਆਦਮੀ ਪਾਰਟੀ ਨੇ ਜਿੰਨੇ ਵੀ ਵਾਅਦੇ ਕੀਤੇ ਸਾਰੇ ਹੀ ਝੂਠ ਬੋਲ ਕੇ ਸਰਕਾਰ ਤਾਂ ਲਈ ਬਣਾ, ਨਾ ਕਿਸੇ ਨੌਜਵਾਨ ਦਾ ਖਿਆਲ ਕੀਤਾ ਤੇ ਨਾ ਕਿਸੇ ਮਜ਼ਦੂਰ ਦਾ, ਨਾ ਕਿਸਾਨ ਦਾ, ਨਾ ਕਿਸੇ ਵਪਾਰੀ ਦਾ, ਕਿਸੇ ਦਾ ਵੀ ਉਹਨਾਂ ਨੇ ਧਿਆਨ ਨਹੀਂ ਕੀਤਾ। ਜਿਹੜੇ ਵਾਅਦੇ ਕੀਤੇ ਉਹ ਵੀ ਸਾਰੇ ਕੋਈ ਵੀ ਪੂਰਾ ਨਹੀਂ ਕੀਤਾ।
ਤਾਂ ਚਾਰ ਸੌ ਨੌਜਵਾਨ ਹੋ ਸਕਦਾ ਪਾਇਲ 'ਚ ਆਪਣੇ। ਤੇ ਤੁਹਾਨੂੰ ਮੇਰੀ ਇਹੀ ਬੇਨਤੀ ਹੈ ਵੀ ਤੁਸੀਂ ਹੋਰ ਨੌਜਵਾਨਾਂ ਨੂੰ ਨਾਲ ਜੋੜ ਕੇ ਸ਼੍ਰੋਮਣੀ ਅਕਾਲੀ ਦਲ ਦੀ ਸੇਵਾ 'ਚ ਲਿਆਓ ਭਾਈ, ਤੁਹਾਡਾ ਪੂਰਾ ਮਾਣ ਸਤਿਕਾਰ ਹੋਊ। ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਤੁਹਾਨੂੰ ਤਰਜੀਹ ਦਿੱਤੀ ਜਾਊਗੀ, ਤੁਹਾਡੇ ਕੰਮ ਵੀ ਹੋਣਗੇ, ਤੁਹਾਡਾ ਸਤਿਕਾਰ ਵੀ ਪੂਰਾ ਹੋਊਗਾ। ਸੋ ਇਸ ਕਰਕੇ ਮੈਂ ਅੱਜ ਤੁਹਾਨੂੰ ਤੁਸੀਂ ਸ਼੍ਰੋਮਣੀ ਅਕਾਲੀ ਦਲ ਜੁਆਇਨ ਕਰਨਾ, ਤੁਹਾਨੂੰ ਲੱਖ ਲੱਖ ਵਧਾਈ ਦਿੰਦਾ। ਤੇ ਬੋਪਾਰਾਏ ਸਾਹਿਬ ਤੇ ਧਾਰੀਵਾਲ ਸਾਹਿਬ ਤੇ ਮਨਜੀਤ ਸਿੰਘ ਮਦਨੀਪੁਰ ਨੂੰ ਵੀ ਮੈਂ ਬਹੁਤ ਬਹੁਤ ਵਧਾਈ ਦਿੰਦਾ ਕਿ ਅੱਜ ਨੌਜਵਾਨ ਨੇ ਜਿਹੜੇ ਸਾਡੇ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਾਮਲ ਹੋ ਰਹੇ ਨੇ, ਤੇ ਹਮੇਸ਼ਾ ਇਹ ਨੌਜਵਾਨਾਂ ਨੂੰ ਮੈਂ ਵਧਾਈ ਦਿੰਦਾ। ਇਹੀ ਆਸ ਕਰਦਾ ਵੀ ਇਹ ਪੂਰਾ ਸ਼੍ਰੋਮਣੀ ਅਕਾਲੀ ਦਲ 'ਚ ਕੰਮ ਕਰਕੇ ਪਾਇਲ ਦਾ ਹਾਲਾਤ ਬਦਲਣਗੇ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ ਮਾਜਰਾ ਸਾਹਿਬ ਜੀ ਦਾ ਬਹੁਤ ਧੰਨਵਾਦ।
ਮੈਂ ਹੁਣ ਬੇਨਤੀ ਕਰੂੰਗਾ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਮਨਜੀਤ ਸਿੰਘ ਮਦਨੀਪੁਰ ਸਾਹਿਬ ਆਪਣੇ ਵਿਚਾਰ ਰੱਖਣ।
ਬਹੁਤ ਹੀ ਸਨਮਾਨਯੋਗ ਜਥੇਦਾਰ ਰਘਵੀਰ ਸਿੰਘ ਜੀ ਸਾਨ ਮਾਜਰਾ, ਮੈਂਬਰ ਐਸਜੀਪੀਸੀ, ਉਹਨਾਂ ਦੇ ਨਾਲ ਸਰਦਾਰ ਜਗਦੇਵ ਸਿੰਘ ਜੀ ਬੋਪਾਰਾਏ ਸਾਹਿਬ, ਸਰਦਾਰ ਨਿਰਮਲ ਸਿੰਘ ਜੀ ਧਾਰੀਵਾਲ ਸਾਹਿਬ, ਸਰਦਾਰ ਜੋਰਾ ਸਿੰਘ ਜੀ ਜਥੇਦਾਰ ਸਾਹਿਬ ਅਤੇ ਪਾਇਲ ਦੇ ਨੌਜਵਾਨ ਸਾਥੀ ਵੀਰੋ, ਕਰੋ ਪ੍ਰਵਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਖੁਸ਼ੀ ਦੀ ਗੱਲ ਆ ਕਿ ਸਾਹਿਲ ਸਾਹਪੁਰ, ਉਹਨਾਂ ਦੇ ਨਾਲ ਸਰਦਾਰ ਬੇਅੰਤ ਸਿੰਘ ਜੋ ਸ਼੍ਰੋਮਣੀ ਅਕਾਲੀ ਦਲ ਨੂੰ ਜੁਆਇਨ ਕਰ ਰਹੇ ਹਨ ਅੱਜ ਆਪਣੇ ਸਾਥੀਆਂ ਸਮੇਤ। ਅਸੀਂ ਸ਼੍ਰੋਮਣੀ ਅਕਾਲੀ ਦਲ ਵਿੱਚ, ਯੂਥ ਅਕਾਲੀ ਦਲ ਵਿੱਚ ਉਹਨਾਂ ਦਾ ਜੀ ਆਇਆਂ ਉਹਨਾਂ ਨੂੰ ਕਹਿੰਦੇ ਹਾਂ ਅਤੇ ਪਰਮਾਤਮਾ ਅੱਗੇ ਇਹੀ ਬੇਨਤੀ ਕਰਦੇ ਹਾਂ ਕਿ ਤੁਸੀਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਕੰਮ ਕਰਕੇ ਬਹੁਤ ਵੱਡੇ ਵੱਡੇ ਅਹੁਦਿਆਂ 'ਤੇ ਪਹੁੰਚ ਸਕੋ, ਤਾਂ ਜੋ ਜੋ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਵਿੱਚ ਬਹੁਤ ਹੀ ਵੱਡੀ ਪੱਧਰ 'ਤੇ ਕੰਮ ਕਰ ਰਿਹਾ, ਤੁਸੀਂ ਉਸ ਦਾ ਹਿੱਸਾ ਬਣ ਸਕੋ। ਮੈਂ ਤੁਹਾਨੂੰ ਇਹੀ ਬੇਨਤੀ ਕਰਦਾ ਕਿ ਆਪਾਂ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰਨ ਲਈ ਤੁਹਾਡਾ ਬਹੁਤ ਵੱਡਾ ਸਹਿਯੋਗ ਚਾਹੀਦਾ ਸਾਨੂੰ, ਜਿਸ ਦੇ ਨਾਲ ਆਪਾਂ ਪੰਜਾਬ ਅਤੇ ਪੰਜਾਬੀਅਤ ਦੀ ਜੋ ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਵੱਲੋਂ ਬਹੁਤ ਵੱਡੇ ਵੱਡੇ ਵਧੀਆ ਫੈਸਲੇ ਲਏ ਗਏ ਹਨ, ਤੁਸੀਂ ਉਹਨਾਂ ਫੈਸਲਿਆਂ ਤੋਂ ਮਤਲਬ ਸੇਧ ਲੈਂਦੇ ਹੋਏ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਾਮਲ ਹੋ ਰਹੇ ਹੋ। ਅਸੀਂ ਤੁਹਾਨੂੰ ਸ਼੍ਰੋਮਣੀ ਅਕਾਲੀ ਦਲ ਵਿੱਚ ਆਉਣ 'ਤੇ ਲੱਖ ਲੱਖ ਵਧਾਈ ਦਿੰਦੇ ਹਾਂ ਅਤੇ ਆਪਦਾ ਅਸੀਂ ਆਸ ਕਰਦੇ ਹਾਂ ਕਿ ਤੁਸੀਂ ਪਾਰਟੀ ਲਈ ਬਹੁਤ ਵੱਡੇ ਕੰਮ ਕਰੋਗੇ। ਅਤੇ ਜੋ ਸਾਹਿਲ ਜੀ ਹੈ, ਮੈਂ ਜ਼ਿਲ੍ਹਾ ਹਲਕਾ ਇੰਚਾਰਜ ਹੋਣ ਦੇ ਨਾਤੇ ਇਹਨਾਂ ਨੂੰ ਯੂਥ ਅਕਾਲੀ ਦਲ ਦਾ ਜਨਰਲ ਸਕੱਤਰ ਜ਼ਿਲ੍ਹਾ ਬਣਾਉਣ ਦਾ ਐਲਾਨ ਕਰਦਾ ਅਤੇ ਜੋ ਸਰਦਾਰ ਬੇਅੰਤ ਸਿੰਘ ਹੈ, ਇਹਨਾਂ ਨੂੰ ਵੀ ਆਪਾਂ ਵਧੀਆ ਕੋਈ ਅਹੁਦਾ ਦੇਵਾਂਗੇ। ਸੋ ਮੈਂ ਬੇਨਤੀ ਕਰਦਾ ਕਿ ਤੁਸੀਂ ਆਹ ਜਿਹੜੀ ਇਲੈਕਸ਼ਨ ਇੱਕ ਜੂਨ ਨੂੰ ਹੋ ਰਹੀ ਹੈ, ਤੁਸੀਂ ਵੱਧ ਤੋਂ ਵੱਧ ਮੁੰਡਿਆਂ ਨੂੰ ਨਾਲ ਲੈ ਕੇ ਸਾਰੇ ਹਲਕੇ ਦੇ ਵਿੱਚ ਆਪਾਂ ਬਹੁਤ ਵੱਡਾ ਮੁੰਡਿਆਂ ਨੂੰ ਨਾਲ ਲੈ ਕੇ ਆਪਾਂ ਕੰਮ ਕਰੀਏ, ਤਾਂ ਜੋ ਸ਼੍ਰੋਮਣੀ ਅਕਾਲੀ ਦਲ ਦੀ ਪੂਰੀ ਚੜ੍ਹਾਈ ਹੋ ਸਕੇ। ਸੋ ਇੰਨਾ ਕੁਝ ਕਹਿੰਦਾ ਮੈਂ ਆਪ ਜੀ ਦਾ ਧੰਨਵਾਦ ਕਰਦਾ ਆਪ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਦਨੀਪੁਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ। ਔਰ ਸਾਰਿਆਂ ਨੇ ਆਪਣੇ ਆਪਣੇ ਵਿਚਾਰ ਰੱਖੇ। ਸਾਰੇ ਜਿੰਨੇ ਨੌਜਵਾਨ ਆਗੂ ਇੱਥੇ ਪਹੁੰਚੇ ਨੇ, ਸੁਖਪ੍ਰੀਤ ਸਿੰਘ ਜੀ ਸੋਹੀ, ਬੇਅੰਤ ਸਿੰਘ ਜੀ ਤੇ ਸਾਹਿਲ ਜੀ, ਸਾਰਿਆਂ ਦੀ ਅਗਵਾਈ ਦੇ ਨਾਲ ਚੱਲਣ ਵਾਲੇ, ਇੱਕ ਦੂਜੇ ਨਾਲ ਕਦਮ ਨਾਲ ਕਦਮ ਮਿਲਾ ਕੇ ਚੱਲਣ ਵਾਲੇ, ਸਾਰਿਆਂ ਨੂੰ ਇਹੀ ਬੇਨਤੀ ਹੈ ਵੀ ਆਪਾਂ ਅੱਗੇ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਪ੍ਰੋਗਰਾਮ ਹੈ, ਉਸ ਦੇ ਵਿੱਚ ਆਪਾਂ ਵਧੀਆ ਤਰੀਕੇ ਨਾਲ ਕੰਮ ਕਰਨਾ ਹੈ ਔਰ ਪਾਰਟੀ ਤੁਹਾਡਾ ਪੂਰਾ ਮਾਣ ਸਨਮਾਨ ਕਰੂਗੀ। ਜੋ ਪਾਰਟੀ ਦਾ ਕਰਨ ਵਾਲਾ ਕੰਮ ਹੋਊਗਾ, ਉਸ ਦੇ ਉੱਪਰ ਪੂਰਾ ਡਟ ਕੇ ਪਹਿਰਾ ਦੇਊਗੀ। ਔਰ ਤੁਸੀਂ ਆਪਣਾ ਜਿਸ ਤਰ੍ਹਾਂ ਆਪਾਂ ਜਿਸ ਤਰ੍ਹਾਂ ਨੌਜਵਾਨ ਨੇ, ਨੌਜਵਾਨ ਦੇ ਨਾਲ ਨੌਜਵਾਨ ਬਹੁਤ ਜੁੜਦਾ ਜਲਦੀ, ਇਸ ਕਰਕੇ ਤੁਸੀਂ ਕੋਸ਼ਿਸ਼ ਇਹ ਕਰਨੀ ਹੈ ਵੀ ਆਪਣੀ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਖੇਤਰੀ ਪਾਰਟੀ, ਪੰਜਾਬ ਦੀ ਮਾਂ ਪਾਰਟੀ, ਇਸ ਨੂੰ ਤਕੜਾ ਕਰਨ ਵਾਸਤੇ, ਤਾਂ ਜੋ ਸਾਡੇ ਪੰਜਾਬ ਦਾ ਅਤੇ ਨਾਲ ਪੰਜਾਬ ਦੇ ਨੌਜਵਾਨਾਂ ਦਾ ਭਵਿੱਖ ਭਵਿੱਖ ਬਣ ਸਕੇ। ਕਿਉਂ ਪਿੱਛੇ ਜਿਹੜੀਆਂ ਸਰਕਾਰਾਂ ਆਈਆਂ ਨੇ, ਇਹਨਾਂ ਨੇ ਬੜੇ ਝੂਠੇ ਲਾਰੇ ਲਾ ਕੇ ਸਾਰੇ ਨੌਜਵਾਨਾਂ ਨੂੰ ਵੀ ਗੁੰਮਰਾਹ ਕੀਤਾ, ਸਾਡੀਆਂ ਭੈਣਾਂ ਨੂੰ ਵੀ ਗੁੰਮਰਾਹ ਕੀਤਾ, ਹੋਰ ਲੋਕਾਂ ਨੂੰ ਸਾਰਿਆਂ ਨੂੰ ਗੁੰਮਰਾਹ ਕੀਤਾ। ਭੈਣਾਂ ਨੂੰ ਜਿਹੜੇ ਉਹਨਾਂ ਨੇ ਇੱਕ ਇੱਕ ਹਜ਼ਾਰ ਰੁਪਏ ਵਾਲੇ ਫਾਰਮ ਭਰੇ ਸੀ, ਕਿਸੇ ਨੂੰ ਇੱਕ ਰੁਪਈਆ ਨਹੀਂ ਮਿਲਿਆ। ਉਹਨਾਂ ਦਾ ਤੀਹ ਤੀਹ ਹਜ਼ਾਰ ਰੁਪਈਆ ਬਣਦਾ ਹੁਣ ਇਸ ਟਾਈਮ। ਸੋ ਇਸ ਕਰਕੇ ਉਹਨਾਂ ਦਾ ਹੱਕ ਬਣਦਾ ਵੀ ਭਾਈ ਪਹਿਲਾਂ ਸਾਨੂੰ, ਚਾਹੇ ਝਾੜੂ ਵਾਲਾ ਜਾਵੇ, ਕਾਂਗਰਸ ਵਾਲਾ ਜਾਵੇ, ਸਾਨੂੰ ਪਹਿਲਾਂ ਆਹ ਸਾਡਾ ਜਿਹੜਾ ਸਾਡੇ ਨਾਲ ਵਾਅਦਾ ਕਰਿਆ ਉਹ ਪੂਰਾ ਕਰੋ। ਫਿਰ ਉਸ ਤੋਂ ਬਾਅਦ ਤੁਹਾਡੇ ਜਿਹੜੇ ਨੌਜਵਾਨ ਨੇ, ਉਹਨਾਂ ਨੇ ਕਿਹਾ ਸੀ ਨੌਜਵਾਨਾਂ ਨੂੰ ਖਾਸ ਕਰਕੇ ਵੀ ਜਿਹੜਾ ਬੇਰੁਜ਼ਗਾਰੀ ਭੱਤਾ ਦੇਵਾਂਗੇ, ਸਾਰੇ ਨੌਜਵਾਨਾਂ ਨੂੰ ਪਤਾ ਵੀ ਹੋਊਗਾ, ਲਿਖਿਆ ਵੀ ਹੋਇਆ ਸੀ ਉਹਨਾਂ ਨੇ ਕਈ ਜਗ੍ਹਾ 'ਤੇ। ਫਿਰ ਇਸ ਕਰਕੇ ਨੌਜਵਾਨਾਂ ਨੂੰ ਕੋਈ ਬੇਰੁਜ਼ਗਾਰੀ ਭੱਤਾ ਨਹੀਂ ਮਿਲਿਆ, ਉਹ ਵੀ ਤੁਹਾਡਾ ਵੀ ਹੱਕ ਬਣਦਾ, ਤੁਸੀਂ ਵੀ ਡਟ ਕੇ ਕਹਿ ਸਕਦੇ ਹੋ ਵੀ ਭਾਈ ਸਾਡਾ ਦੱਸੋ ਹਿਸਾਬ ਕਿਤਾਬ ਕਿੱਥੇ ਹੈ। ਸੋ ਇਸ ਕਰਕੇ ਆਪਾਂ ਨੂੰ ਹੁਣ ਬੱਚੇ ਇਹਨਾਂ ਤੋਂ ਲੋਕਾਂ ਤੋਂ ਬਚਣ ਦੀ ਲੋੜ ਹੈ। ਅੱਗੇ ਜਿਹੜੀ ਇਹਨਾਂ ਦੀ ਸ਼ਗਨ ਸਕੀਮ ਚੱਲਦੀ ਸੀ, ਸ਼ਗਨ ਸਕੀਮ ਪਹਿਲੀ ਚੱਲਦੀ ਹੋਈ ਬੰਦ ਹੋ ਗਈ, ਇਕਵੰਜਾ ਹਜ਼ਾਰ ਰੁਪਈਆ ਕਿਸੇ ਨੇ ਸ਼ਗਨ ਸਕੀਮ ਨਹੀਂ ਦਿੱਤੀ। ਸੋ ਇਸ ਕਰਕੇ ਇਹਨਾਂ ਤੋਂ ਆਪਾਂ ਲੋਕਾਂ ਤੋਂ ਬਚ ਕੇ ਰਹਿਣਾ ਔਰ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨ ਵਾਸਤੇ ਪੂਰੇ ਦਿਨ ਰਾਤ ਇੱਕ ਕਰ ਦਿਓ। ਮਿਹਨਤ ਕਰ, ਮਿਹਨਤ ਦਾ ਫਲ ਚੰਗਾ ਹੁੰਦਾ ਹੈ। ਜੋ ਬੰਦਾ ਜਿੰਨੀ ਮਿਹਨਤ ਕਰਦਾ ਉਨਾ ਹੀ ਕਾਮਯਾਬ ਹੁੰਦਾ। ਕਿਸੇ ਵੀ ਕੰਮ ਦੇ ਵਿੱਚ ਮਿਹਨਤ ਕਰੋ। ਸੋ ਇਸ ਕਰਕੇ ਸਾਰਿਆਂ ਦਾ ਤੁਹਾਨੂੰ ਤੁਹਾਡਾ ਇੱਥੇ ਆਉਣ ਦਾ ਧੰਨਵਾਦ ਵੀ ਹੈ, ਸਾਰਿਆਂ ਨੂੰ ਲੱਖ ਲੱਖ ਵਧਾਈ ਵੀ ਹੈ। ਚਾਰ ਮਾਜਰਾ ਸਾਹਿਬ, ਧਾਲੀਵਾਲ ਸਾਹਿਬ, ਮਦਨੀਪੁਰ ਸਾਹਿਬ, ਜਿੰਨੇ ਵੀ ਇੱਥੇ ਸਾਡੇ ਆਗੂ ਸਾਹਿਬਾਨ ਬੈਠੇ ਨੇ, ਸੁਖਪ੍ਰੀਤ ਸੋਹੀ ਜੀ, ਸਾਰਿਆਂ ਦਾ ਧੰਨਵਾਦ ਕਰਦੇ ਹਾਂ, ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ।
ਬੇਅੰਤ ਸਿੰਘ, ਬੇਅੰਤ ਸਿੰਘ ਨੂੰ ਬੇਨਤੀ ਆਓ।
ਬੇਅੰਤ ਸਿੰਘ।
ਬੇਅੰਤ ਸਿੰਘ ਬੋਲੇ ਸੋ ਨਿਹਾਲ। ਅੱਗੇ ਹੁਣ ਸਾਰੇ ਆਜੋ ਵਾਰੀ ਵਾਰੀ, ਸਾਰਿਆਂ ਨੂੰ ਬੇਨਤੀ ਹੈ ਸਾਰਿਆਂ ਨੂੰ।
ਠੀਕ ਹੈ, ਚਲੋ ਠੀਕ ਹੈ। ਗਲ 'ਚ ਪਾ ਕੇ ਰੱਖੋ ਬੇਟੇ,
ਆਓ ਜੀ, ਆਓ।
ਗਲ 'ਚ ਪਾ ਕੇ ਰੱਖੋ।
ਬੋਲੇ ਸੋ ਨਿਹਾਲ। ਆਓ ਮੈਂਬਰ ਸਾਹਿਬ, ਆ ਜਾਓ, ਆ ਜਾਓ।
ਆਜੋ ਭਾਈ, ਉਰੇ
ਬੋਲੇ
ਸਾਰੇ ਮੂਹਰੇ ਆਜੋ ਬਈ। ਸੁੱਖੂ ਆ ਜਾ।
ਹਰਮੰਦਰ ਸਾਹਿਬ, ਆ ਜਾਓ, ਪਾਓ।
ਆਜੋ ਬਈ, ਆਜੋ।
ਆ ਜਾਓ, ਆ ਜਾਓ, ਚਲੋ।
ਆਜੋ, ਆਜੋ ਵੀਰੇ, ਆਜੋ ਅੱਗੇ ਆਜੋ ਯਾਰ, ਆਜੋ ਮੇਰਾ, ਆਜੋ, ਆਜੋ ਅੱਗੇ ਆ ਜਾਂਦੇ,
ਆ ਜਾਓ,
ਆਜੋ, ਆਜੋ ਵੀਰੇ, ਅੱਗੇ ਆਜੋ।
ਆ ਜਾਓ, ਚਲੋ, ਰਹਿ ਗਏ ਜਿਹੜੇ, ਆ ਜਾਓ।
ਆਜੋ ਬੇਟਾ, ਆਜੋ ਤੁਸੀਂ,
ਆਜੋ ਜਾਂਦੇ, ਅੱਗੇ ਆਜੋ, ਕੋਲੋ ਆਜੋ ਵੀਰੇ, ਆਜੋ ਵੀਰੇ, ਆਜੋ ਵੀਰੇ ਤੁਸੀਂ।
ਆ ਜਾ ਭਰਾਵਾ, ਕਿਹੜਾ ਪਿੰਡ ਆ ਤੇਰਾ? ਕਿਹੜਾ ਪਿੰਡ ਆ ਤੇਰਾ? ਜਰਗੜੀ।
ਜਰਗੜੀ, ਤੇਰੇ ਪਿੰਡ ਇਕੱਠ ਹੀ ਬਹੁਤ ਕੀਤਾ ਤੁਸੀਂ ਭਾਈ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ।